ਅੱਜ ਫਾਜ਼ਿਲਕਾ ਵਿੱਚ ਈਟੀਟੀ ਬੇਰੁਜ਼ਗਾਰ ਯੂਨੀਅਨ ਵੱਲੋਂ ਰੋਸ ਮਾਰਚ ਕੱਢਿਆ ਗਿਆ ਅਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਇਹ ਰੋਸ ਮਾਰਚ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਗੇਟ ਦੇ ਅੱਗੇ ਪੁੱਜਾ, ਜਿੱਥੇ ਇਹਨਾਂ ਵੱਲੋਂ ਸਰਕਾਰ ਖਿਲਾਫ ਧਰਨਾ ਲਗਾਇਆ ਗਿਆ, ਜਿੱਥੇ ਇਹਨਾਂ ਵੱਲੋਂ ਸਰਕਾਰ ਦੀ ਮੁਲਾਜ਼ਮਾਂ ਪ੍ਰਤੀ ਨੀਤੀ ਦੀ ਨਿਖੇਧੀ ਕੀਤੀ ਗਈ ਅਤੇ ਕਿਹਾ ਗਿਆ ਕਿ ਸਰਕਾਰ ਵੱਲੋਂ ਇਹਨਾਂ ਦੀ ਨਿਯੁਕਤੀ ਨੂੰ ਕੋਰਟ ਵਿੱਚ ਏਜੀ ਨਾ ਪੇਸ਼ ਕਰਾ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਹਨਾਂ ਸਰਕਾਰ ਤੋਂ ਮੰਗ ਕੀਤੀ ਵੀ ਆਉਣ ਵਾਲੀ 4 ਤਰੀਕ ਨੂੰ ਜੇਕਰ ਕੋਰਟ ਵਿੱਚ ਸਰਕਾਰ ਦਾ ਏਜੀ ਨਾ ਪੇਸ਼ ਹੋਇਆ ਤਾਂ ਇਹ ਸਰਕਾਰ ਦੀ ਵੱਖ-ਵੱਖ ਪਿੰਡਾਂ ਅਤੇ ਜ਼ਿਲ੍ਹਿਆਂ ਵਿੱਚ ਜਾ ਕੇ ਪੋਲ ਖੋਲ੍ਹ ਨੀਤੀ ਅਪਣਾਉਣਗੇ ਤੇ ਲੋਕ ਸਭਾ ਚੋਣਾਂ ਵਿੱਚ ਸਰਕਾਰ ਦੀ ਲੋਕ ਮਾਰੂ ਨੀਤੀਆਂ ਤੋਂ ਜਾਣੂ ਕਰਾਉਣਗੇ। ਇਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਆਉਣ ਵਾਲੀ 23 ਮਾਰਚ ਨੂੰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਅਰਵਿੰਦ ਕੇਜਰੀਵਾਲ ਦਾ ਵੀ ਘਿਰਾਵ ਕੀਤਾ ਜਾਏਗਾ ਤੇ ਪੰਜਾਬ ਦੇ ਕਿਸੇ ਵੀ ਹਲਕੇ, ਕਿਸੇ ਵੀ ਸ਼ਹਿਰ ਅਤੇ ਕਿਸੇ ਵੀ ਪਿੰਡ, ਕਿਸੇ ਵੀ ਕਸਬੇ ਵਿੱਚ ਪੰਜਾਬ ਦੇ ਆਮ ਆਦਮੀ ਦੇ ਕਿਸੇ ਵੀ ਲੀਡਰ ਜਾਂ ਮੰਤਰੀ ਨੂੰ ਬੋਲਣ ਨਹੀਂ ਦਿੱਤਾ ਜਾਏਗਾ। ਉਹਨਾਂ ਦਾ ਸਟੇਜਾਂ ਤੇ ਘਰਾਂ ਤੇ ਜਾ ਕੇ ਘਿਰਾਵ ਕੀਤਾ ਜਾਏਗਾ। ਇਹਨਾਂ ਬੋਲਦੇ ਕਿਹਾ ਵੀ ਜੋ ਆਮ ਆਦਮੀ ਪਾਰਟੀ ਲੋਕਾਂ ਨੂੰ ਲਾਰੇ ਲਾ ਕੇ ਸੱਤਾ ਵਿੱਚ ਆਈ ਸੀ, ਉਹ ਸੱਤਾ ਵਿੱਚ ਆਉਣ ਤੋਂ ਬਾਅਦ ਪਿਛਲੀਆਂ ਸਰਕਾਰਾਂ ਦੇ ਵਾਂਗ ਹੀ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀ ਹੈ, ਯੁਵਾਵਾਂ ਦਾ ਸ਼ੋਸ਼ਣ ਕਰ ਰਹੀ ਹੈ। ਇੱਥੇ ਬੋਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਵੱਲੋਂ ਕਿਹਾ ਜਾਂਦਾ ਸੀ ਕਿ ਹਰਾ ਪੈਨ ਉਹਨਾਂ ਦੇ ਹੱਕ ਲਈ ਚੱਲੇਗਾ ਅਤੇ ਹੁਣ ਉਹ ਹਰਾ ਪੈਨ ਹੀ ਬੰਦ ਹੋ ਗਿਆ ਹੈ। ਇੱਥੇ ਬੋਲਦੇ ਆਗੂਆਂ ਨੇ ਹੋਰ ਕੀ ਕੀ ਮੰਗ ਕੀਤੀ ਤੇ ਕੀ ਕਰਨ ਜਾ ਰਹੇ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ। ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਕੱਠੇ ਹੋਏ ਹੋ, ਗੇਟ ਨੂੰ ਤਾਲਾ ਲਵਾਇਆ, ਕੀ ਚੱਕਰ ਹੈ ਜੀ?
ਸਰ, 12 ਅਕਤੂਬਰ 2022 ਦੇ ਵਿੱਚ ਸਾਡਾ ਨੋਟੀਫਿਕੇਸ਼ਨ ਆਇਆ ਸੀ ਈਟੀਟੀ 5994 ਭਰਤੀ ਦਾ ਜੀ। ਸੋ ਅੱਜ ਜੋ ਉਸ ਦਾ ਪੇਪਰ ਲਿਆ ਗਿਆ 5 ਮਾਰਚ 2023 ਚ ਜੀ। ਅੱਜ ਲਗਭਗ 1 ਸਾਲ ਤੇ 15 ਦਿਨ ਹੋ ਗਏ ਪੇਪਰ ਦਿੱਤੇ ਨੂੰ, ਪਰ ਜੋ ਕਿ ਇਹ ਝਾੜੂ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਕਿ ਧਰਨਿਆਂ ਵਿੱਚੋਂ ਨਿਕਲੀ ਸਰਕਾਰ ਹੈ। ਇਹ ਜਦੋਂ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਪਹਿਲਾਂ ਇਹ ਕਹਿੰਦਾ ਸੀ, ਵੱਡੇ ਵੱਡੇ ਵਾਅਦੇ ਕਰਦਾ ਸੀ ਕਿ ਜਦੋਂ ਵੀ ਮੇਰੀ ਸਰਕਾਰ ਬਣੂਗੀ, ਮੇਰਾ ਹਰਾ ਪੈਨ ਜੋ ਚੱਲੂਗਾ, ਪਹਿਲਾਂ ਬੇਰੁਜ਼ਗਾਰਾਂ ਲਈ ਚੱਲੂਗਾ, ਮੈਂ ਰੁਜ਼ਗਾਰ ਦੇਵਾਂਗਾ। ਪਰ ਪਤਾ ਨਹੀਂ ਇਸ ਬੰਦੇ ਦਾ ਉਹ ਹਰਾ ਪੈਨ ਕਿੱਥੇ ਗਵਾਚ ਗਿਆ ਹੈ। ਇਹਨਾਂ ਨੇ ਪੰਜਾਬੀ ਸੀ ਗ੍ਰੇਡ ਦੀਆਂ ਪੋਸਟਾਂ ਦੀ ਪੰਜਾਬੀ ਦਾ ਪੇਪਰ ਜੋ ਕਿ ਲਾਜ਼ਮੀ ਕੀਤਾ ਸੀ, ਉਸ ਦੇ ਚੱਕਰ ਦੇ ਵਿੱਚ ਜੋ ਕਿ ਸਾਡੀ ਭਰਤੀ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਜਿਹਦੀ 4 ਅਪ੍ਰੈਲ 2024 ਨੂੰ ਹੁਣ ਹੀਅਰਿੰਗ ਹੈ, ਡੇਟ ਹੈ ਆਉਣ ਵਾਲੀ। ਤੇ ਸਾਡੀ ਸਰਕਾਰ ਦੇ ਵੱਲੋਂ ਇੱਕੋ ਇੱਕ ਹੀ ਰਿਕੁਐਸਟ ਹੈ ਕਿ 4 ਅਪ੍ਰੈਲ ਨੂੰ ਜੋ ਕਿ ਏਜੀ ਦਫ਼ਤਰ ਵਿੱਚੋਂ ਏਜੀ ਸਾਹਿਬ ਨੂੰ ਪੇਸ਼ ਕਰਵਾ ਕੇ ਸਾਡੀ ਭਰਤੀ ਨੂੰ ਹਾਈ ਕੋਰਟ ਦੇ ਵਿੱਚੋਂ ਬਾਹਰ ਲਿਆਂਦਾ ਜਾਵੇ। ਜੇਕਰ ਇਹ ਇੱਦਾਂ ਨਹੀਂ ਕਰਦੀ, ਏਜੀ ਪੇਸ਼ ਨਹੀਂ ਕਰਵਾਉਂਦੀ ਸਰਕਾਰ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਕਿ ਇਹਨਾਂ ਦੇ ਐਮਪੀ ਦੇ ਇਲੈਕਸ਼ਨ ਨੇ ਲੋਕ ਸਭਾ ਦੇ, ਉਹਦੇ ਵਿੱਚ ਇਹਨਾਂ ਦਾ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਭੰਡੀ ਪ੍ਰਚਾਰ ਕਰਾਂਗੇ। ਆਉਣ ਵਾਲੀਆਂ ਇਹ ਪੰਜਾਬ ਦੀਆਂ 13 ਦੇ 13 ਸੀਟਾਂ ਭੁੱਲ ਜਾਣ ਕਿ ਸਾਨੂੰ ਇਹ ਐਮਪੀ ਦੇ ਇਲੈਕਸ਼ਨ ਤੇ ਵੋਟ ਪਊਗੀ ਜਾਂ ਅਸੀਂ ਸੀਟਾਂ ਜਿੱਤ ਪਾਵਾਂਗੇ।
ਤੁਹਾਡੇ ਦੋ ਸਾਥੀ ਜਿਹੜੇ ਟੈਂਕੀ ਤੇ ਬੈਠੇ ਨੇ, ਉਹਨਾਂ ਦੇ ਕੀ ਹਾਲਾਤ ਨੇ ਜੀ?
ਉਹ ਨਹੀਂ ਹੈ। ਸਾਡੇ ਜੋ ਸਾਥੀ ਟੈਂਕੀ ਤੇ ਬੈਠੇ ਆ, ਉਹਨਾਂ ਨੂੰ ਅਸੀਂ 149 ਦਿਨ ਬਾਅਦ ਟੈਂਕੀ ਤੋਂ ਉਤਾਰ ਲਿਆ ਗਿਆ ਹੈ, ਕਿਉਂਕਿ ਇਹ ਨਿਕੰਮੀ ਤੇ ਬੋਲੀ ਸਰਕਾਰ ਨੇ ਨਾ ਤਾਂ ਸਾਡੀ ਗੱਲ ਸੰਗਰੂਰ ਵਿਖੇ ਸੁਣੀ ਹੈ, ਨਾ ਹੀ ਇਹਨਾਂ ਨੇ ਸਾਡੀ ਗੱਲ ਗੰਭੀਰਪੁਰ ਸੁਣੀ ਹੈ। ਜੋ ਸਾਡਾ ਟੈਂਕੀ ਮੋਰਚਾ ਸੀ, ਉਹ ਸਾਥੀਆਂ ਦੀ ਸਿਹਤ ਨੂੰ ਦੇਖਦੇ ਹੋਏ ਅਸੀਂ ਉਹਦੇ ਵਿੱਚ ਆਪਣੇ ਸਾਥੀਆਂ ਨੂੰ 149 ਦਿਨ ਬਾਅਦ ਅਸੀਂ ਟੈਂਕੀ ਤੋਂ ਨੀਚੇ ਉਤਾਰਿਆ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਵੀ ਦਿੱਤਾ ਗਿਆ ਤੁਹਾਨੂੰ ਜੀ ਉਹਨਾਂ ਬਾਬਤ?
ਇਸ ਦੇ ਸਬੰਧ ਵਿੱਚ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵੀ ਆਸ਼ਵਾਸਨ ਨਹੀਂ ਦਿੱਤਾ ਗਿਆ ਜੀ। ਸਾਡਾ ਗੰਭੀਰਪੁਰ ਦਾ ਮੋਰਚਾ ਅੱਜ 162 ਦਿਨਾਂ ਬਾਅਦ ਵੀ ਇਹ ਚੱਲ ਰਿਹਾ ਹੈ। ਇਹ ਜਿੰਨਾ ਤੱਕ ਸਾਡੀ ਭਰਤੀ ਪੂਰੀ ਨਹੀਂ ਹੁੰਦੀ, ਓਨਾ ਤੱਕ ਚੱਲੇਗਾ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜਾਂ ਤਾਂ ਸਾਡਾ 4 ਤਰੀਕ ਨੂੰ ਹੋਣ ਵਾਲੀ ਹੀਅਰਿੰਗ ਵਿੱਚ ਏਜੀ ਸਾਹਿਬ ਨੂੰ ਪੇਸ਼ ਕਰਕੇ ਕੋਰਟ ਵਿੱਚੋਂ ਭਰਤੀ ਬਾਹਰ ਕਢਵਾਈ ਜਾਵੇ, ਨਹੀਂ ਤਾਂ ਈਟੀਟੀ ਬੇਰੁਜ਼ਗਾਰਾਂ ਦਾ ਵਿਰੋਧ ਦੇ ਕਰਨ ਲਈ ਪਿੰਡ-ਪਿੰਡ ਵਿਰੋਧ ਚੱਲਣ ਲਈ ਤਿਆਰ ਹੋ ਜੇ। ਅਸੀਂ ਐਲਾਨ ਕਰਦੇ ਹਾਂ, 23 ਤਰੀਕ ਨੂੰ ਫਿਰੋਜ਼ਪੁਰ ਵਿਖੇ ਸੀਐਮ ਮਾਨ ਦਾ ਅਸੀਂ ਘਿਰਾਵ ਕਰਾਂਗੇ ਤੇ ਜੇਕਰ ਉਹਨਾਂ ਨੇ ਸਾਡੀਆਂ ਉੱਥੇ ਵੀ ਮੰਗਾਂ ਨਹੀਂ ਮੰਨੀਆਂ ਤਾਂ ਅਸੀਂ ਹਰੇਕ ਸ਼ਹਿਰ, ਹਰੇਕ ਜ਼ਿਲ੍ਹੇ 'ਚ, ਚਾਹੇ ਇਹਨਾਂ ਦੇ ਪੰਜਾਬ ਕਨਵੀਨਰ ਕੇਜਰੀਵਾਲ ਜੀ ਨੇ, ਉਹਨਾਂ ਦਾ ਵੀ ਰੈਲੀਆਂ ਭੰਗ ਕਰਾਂਗੇ। ਅਸੀਂ ਆਪਣਾ ਹੱਕ ਲੈ ਕੇ ਰਹਾਂਗੇ। ਅਸੀਂ ਕੋਡ ਆਫ ਕੰਡਕਟ ਦੇ ਵਿੱਚ ਇਹਨਾਂ ਨੂੰ, ਆਮ ਲੋਕਾਂ ਨੂੰ ਅਸੀਂ ਦੱਸਾਂਗੇ, ਇਹਨਾਂ ਦੀ ਪੋਲ ਖੋਲਾਂਗੇ ਕਿ ਇਹ 27,000 ਨੌਕਰੀਆਂ ਦੇ ਜੋ ਵਾਅਦੇ ਕਰਦੇ ਨੇ, ਉਹ ਸਰਾਸਰ ਝੂਠੇ ਨੇ। ਅੱਜ ਵੀ ਬੇਰੁਜ਼ਗਾਰ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਹੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।